ਸਭ ਤੋਂ ਪਹਿਲਾਂ ਮੈਂ ਧੰਨ ਧੰਨ ਸ਼੍ਰੀ ਬਾਬਾ ਰਿਖੀ ਜੀ, ਜ- ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਪੂਰੀ ਪਿੰਡ ਦੀ ਸੰਗਤ, ਐਨ ਆਰ ਆਈ ਵੀਰ, ਨੌਜਵਾਨ ਸਾਥੀ ਹੁੰਮ ਹੁਮਾ ਕੇ ਅਸੀਂ ਬਾਬਾ ਜੀ ਦਾ ਜਿਹੜਾ ਤਿੰਨ ਦਿਨ ਚਾਰ ਦਿਨ ਦਾ ਇਹ ਮੇਲਾ ਹੁੰਦਾ, ਪਿੰਡ ਵਾਸੀ ਤੇ ਨੌਜਵਾਨ ਸਾਥੀ ਤੇ ਐਨ ਆਰ ਆਈ ਵੀਰ ਹੁੰਮ ਹੁਮਾ ਕੇ ਮਨਾਈਦਾ ਤੇ ਇਲਾਕੇ ਦੀਆਂ ਸੰਗਤਾਂ ਇਹਦੇ ਵਿੱਚ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੀਆਂ ਬਾਬਾ ਜੀ ਦੇ ਸਥਾਨ ਤੇ। ਤੇ ਕੱਲ੍ਹ ਜਿਹੜਾ ਕਬੱਡੀ ਕੱਪ ਹੋ ਰਿਹਾ, ਉਹਦੇ ਵਿੱਚ ਬਹੁਤ ਹੀ ਉੱਚ ਚੋਟੀ ਦੇ ਕਲੱਬ ਜਿਹੜੇ ਆ ਉਹ ਇੱਥੇ ਸ਼ਿਰਕਤ ਕਰਨਗੇ ਤੇ ਵੱਡੇ ਪ੍ਰਾਈਜ਼ ਆ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਸਨਮਾਨਿਆ ਜਾਣਾ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਨਾਲ ਸਨਮਾਨ ਕਰਨਾ ਉਹਨਾਂ ਦਾ। ਤੇ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਕੱਲ੍ਹ ਦੇ ਕਬੱਡੀ ਕੱਪ ਦੇ ਵਿੱਚ ਪਹੁੰਚੋ ਤਾਂ ਕਿ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਆ ਜਾ ਸਕੇ।
ਇਸ ਟੂਰਨਾਮੈਂਟ ਤੇ ਕਿੰਨੀਆਂ ਟੀਮਾਂ ਆ ਰਹੀਆਂ ਨੇ?
ਇਹਦੇ ਵਿੱਚ ਛੇ ਕਲੱਬਾਂ ਜੀ ਤੇ ਸ਼ੋਅ ਮੈਚ ਜਿਹੜੇ ਆ ਲੜਕੀਆਂ ਦੇ ਜਾਂ ਬਜ਼ੁਰਗ ਪੰਜਾਬ ਦੀਆਂ, ਜਿੱਦਾਂ ਕੋਈ ਹੋਰ ਸ਼ੋਅ ਵਿੱਚ ਕਰਾਵਾਂਗੇ, ਜਿੱਦਾਂ ਕੋਈ ਕੁੱਕੜ ਫੜਨ ਵਾਲਾ ਜਾਂ ਕੁਛ ਹੋਰ ਆ, ਇੱਦਾਂ ਦੇ ਈਵੈਂਟ ਛੋਟੇ ਛੋਟੇ ਕਰਾਵਾਂਗੇ। ਤੇ ਇਹ ਜਿਹੜਾ ਸਾਡਾ ਕਬੱਡੀ ਕੱਪ ਆ ਕੱਲ੍ਹ ਦਾ, ਇਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਜਿਹੜਾ ਵਾ ਦੂਰ ਰੱਖਣ ਵਾਸਤੇ ਇਹਦੇ ਵਿੱਚ ਪ੍ਰੇਰਿਆ ਜਾਊਗਾ। ਉਸ ਸੰਬੰਧ ਦੇ ਵਿੱਚ ਇਹ ਐਨ ਆਰ ਆਈ ਭਰਾਵਾਂ ਨੇ, ਨੌਜਵਾਨ ਸਾਥੀਆਂ ਨੇ, ਪਿੰਡ ਵਾਸੀਆਂ ਨੇ ਇਹ ਟੂਰਨਾਮੈਂਟ ਜੋ ਤਕਰੀਬਨ ਪਿਛਲੇ ਪੰਦਰਾਂ ਵੀਹਾਂ ਸਾਲਾਂ ਤੋਂ ਲਗਾਤਾਰ ਕਰਾ ਰਹੇ ਆ।
ਇਹਦੇ ਵਿੱਚ ਖਿਡਾਰੀ ਜਿਹੜੇ ਆ ਰਹੇ ਆ, ਉਹ ਬਾਹਰੋਂ ਵੀ ਹੈਗੇ ਕਿ ਲੋਕਲ ਵੀ ਹੈਗੇ?
ਹਾਂ, ਕਲੱਬਾਂ ਦੇ ਖਿਡਾਰੀ ਆ ਜੀ ਉਹ, ਜੋ ਕਲੱਬਾਂ ਵਧੀਆ ਵਧੀਆ ਬੈਸਟ ਬੈਸਟ ਜਿਹੜੇ ਪਲੇਅਰ ਆ, ਜਿਹੜੇ ਨਾਮੀ ਪਲੇਅਰ ਆ, ਉਹ ਆ ਰਹੇ ਆ ਜੀ।
ਐਨ ਆਰ ਆਈ ਵੀਰਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਐਨ ਆਰ ਆਈ ਭਰਾਵਾਂ ਦਾ ਉਹਨਾਂ ਤੋਂ ਬਗੈਰ ਤਾਂ ਕੋਈ ਗਤੀ ਨਹੀਂ ਜੀ। ਜਿਹੜੇ ਐਨ ਆਰ ਆਈ ਭਰਾ ਵਾ, ਉਹਨਾਂ ਤੋਂ ਬਗੈਰ ਜੇ ਇੱਦਾਂ ਦੇ ਈਵੈਂਟ ਅਸੀਂ ਸੋਚ ਲਈਏ ਕਿ ਅਸੀਂ ਕਰਾ ਸਕਦੇ ਹਾਂ, ਉਹ ਪੋਸੀਬਲ ਨਹੀਂ, ਠੀਕ ਹੈ। ਉਹਨਾਂ ਦਾ ਪੰਜਾਬ ਦੇ ਵਿੱਚ ਆਉਣਾ ਜਾਣਾ, ਉਹਦੇ ਨਾਲ ਹੀ ਪੰਜਾਬ ਖੁਸ਼ਹਾਲ ਆ। ਪਿਆਰ ਕਰਨ, ਉਹਨਾਂ ਦੇ ਪਿਆਰ ਸਦਕਾ ਹੀ ਅੱਜ ਪੰਜਾਬ ਜੋ ਆ ਤਰੱਕੀਆਂ 'ਤੇ ਆ।
ਉਹ ਪਿੰਡ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸੀ?
ਹੁੰਮ ਹੁਮਾ ਕੇ ਟੂਰਨਾਮੈਂਟ ਤੇ ਪਹੁੰਚਣ। ਅੱਜ ਰਾਤ ਦਾ ਪੱਚੀ ਤਰੀਕ ਦਾ ਜਾਗਰਣ ਹੈ, ਜਾਗਰਣ ਤੇ ਬਾਬਾ ਜੀ ਦੇ ਨਤਮਸਤਕ ਹੋਣ ਆਣ ਕੇ ਤੇ ਰੌਣਕਾਂ ਨੂੰ ਵਧਾਉਣ ਤੇ ਪਿੰਡ ਦੇ ਵਿੱਚ ਇਤਫਾਕ, ਭਾਈਚਾਰਕ ਸਾਂਝਾਂ ਜਿਹੜੀਆਂ ਵਾ ਉਹ ਬਣਾ ਕੇ ਰੱਖਣ, ਤਾਂ ਜੋ ਕਿ ਪਿੰਡ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋ ਸਕੇ। ਸਾਡਾ ਨੌਜਵਾਨ ਸਾਥੀ ਆ ਮੁੰਡਾ ਅਕਵੀਰ ਲੰਬੜ, ਇਹ ਸਰਪੰਚ ਆ, ਨਵ ਨਿਯੁਕਤ ਸਰਪੰਚ ਹੈ ਇਸ ਟਰਮ ਦੇ ਵਿੱਚ। ਪਿਛਲੀ ਟਰਮ ਦੇ ਵਿੱਚ ਵੀ ਪੰਚਾਇਤ ਬਹੁਤ ਵਧੀਆ ਕਾਰਜ।